ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ।
ਭਾਜਪਾ 'ਚ ਗਏ ਯੂਥ ਕਾਂਗਰਸ ਦੇ ਬਲਾਕ ਪਾਤੜਾਂ ਪ੍ਰਧਾਨ ਦੀ ਕੁਝ ਦਿਨਾਂ ਬਾਅਦ ਕਾਂਗਰਸ 'ਚ ਹੋਈ ਵਾਪਸੀ, ਕਾਂਗਰਸ ਆਗੂਆਂ ਨੇ ਕੀਤਾ ਸਵਾਗਤ। ਬਲਾਕ ਯੂਥ ਕਾਂਗਰਸ ਪਾਤੜਾਂ ਦੇ ਪ੍ਰਧਾਨ ਅਮਨਦੀਪ ਸਿੰਘ ਚੌਧਰੀ ਨੇ ਕੁਝ ਦਿਨ ਪਹਿਲਾਂ ਹੀ ਲੋਕ ਸਭਾ ਹਲਕਾ ਪਟਿਆਲਾ ਤੋਂ ਭਾਜਪਾ ਉਮੀਦਵਾਰ ਸ਼੍ਰੀਮਤੀ ਪਰਨੀਤ ਕੌਰ ਦੀ ਅਗਵਾਈ ਵਿੱਚ ਭਾਰਤੀ ਜਨਤਾ ਪਾਰਟੀ ਵਿੱਚ ਸ਼ਮੂਲੀਅਤ ਕਰ ਲਈ ਸੀ, ਪਰ ਅੱਜ ਇੱਕ ਮਾਰਚ ਦਿਨ ਸੋਮਵਾਰ ਨੂੰ ਸ਼ਾਮ ਚਾਰ ਵਜੇ ਦੇ ਕਰੀਬ ਉਹਨਾਂ ਨੇ ਮੁੜ ਤੋਂ ਕਾਂਗਰਸ ਵਿੱਚ ਆਪਣੀ ਵਾਪਸੀ ਕਰ ਲਈ ਹੈ। ਕਾਂਗਰਸ ਦੇ ਹਲਕਾ ਇੰਚਾਰਜ ਦਰਬਾਰਾ ਸਿੰਘ ਬਾਣਵਾਲਾ ਅਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਖਨੌੜਾ ਨੇ ਉਹਨਾਂ ਦਾ ਸਵਾਗਤ ਕੀਤਾ।
ਮੈਂ ਕਿਸੇ ਪਾਰਟੀ 'ਚ ਗਿਆ ਹੀ ਨਹੀਂ। ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਸੀ, ਮੈਂ ਕਾਂਗਰਸ ਪਾਰਟੀ 'ਚ ਹੀ ਰਹੂੰਗਾ ਤੇ ਮੈਂ ਆਉਣ ਵਾਲੇ ਸਮੇਂ 'ਚ ਵੀ ਕਾਂਗਰਸ ਪਾਰਟੀ ਦੇ ਲਈ ਦਿਨ ਰਾਤ ਮਿਹਨਤ ਕਰਕੇ ਮੈਂ ਪਾਰਟੀ ਲਈ ਜਿੱਥੇ ਮੇਰੀ ਡਿਊਟੀ ਲਾ ਹਾਈ ਕਮਾਂਡ ਡਿਊਟੀ ਲਾਊਗੀ, ਮੈਂ ਉੱਥੇ ਜਾਵਾਂਗਾ। ਤੇ ਮੈਨੂੰ ਸਾਰੇ ਹੀ ਸੀਨੀਅਰ ਕਾਂਗਰਸ ਪਾਰਟੀ ਦੇ ਲੀਡਰ ਨੇ, ਸਾਰਿਆਂ ਨੇ ਮੈਨੂੰ ਸੋਚਿਆ ਕਹਿਤਾ ਵੀ ਤੂੰ ਇਹ ਕਿੱਥੇ ਚਲਿਆ ਗਿਆ। ਫਿਰ ਮੈਨੂੰ ਦੁਬਾਰੋਂ ਕਾਂਗਰਸ ਪਾਰਟੀ 'ਚ ਅੱਜ ਸ਼ਾਮਲ ਕਰਾਉਣ ਲਈ ਬਹੁਤ ਸੀਨੀਅਰ ਆਗੂ ਸਾਹਿਬਾਨ ਅੱਜ ਮੇਰੇ ਘਰ ਪਹੁੰਚੇ ਨੇ।
ਕੌਣ ਲੈ ਕੇ ਸੀ ਤੁਹਾਨੂੰ ਉਹਦੇ ਭਾਜਪਾ ਦੇ ਵਿੱਚ ਪਹਿਲਾਂ?
ਇਹ ਤਾਂ ਹੁਣ ਮੈਂ ਨਾਂ ਨਹੀਂ ਲਵਾਂਗਾ, ਜਿਵੇਂ ਵੀ ਲੈ ਗਏ, ਬਸ ਕਹਿੰਦੇ ਕੰਮ ਕਰਵਾ ਕੇ ਲੈ ਕੇ ਆਉਣਾ ਤੇਰਾ, ਤੇ ਕੰਮ ਕਰਾਉਣ ਦੇ ਬਹਾਨੇ ਮੈਨੂੰ ਲੈ ਗਏ ਤੇ ਮੈਨੂੰ ਮੈਨੂੰ ਕੀ ਪਤਾ ਸੀ ਵੀ ਉੱਥੇ ਜਾ ਕੇ ਗਲ 'ਚ ਸਰਪਾਉ ਪਾ ਦੇਣਗੇ।
ਪਹਿਲਾਂ ਕਿਹਨੇ ਪਾਇਆ ਸੀ?
ਇਹ ਮਹਾਰਾਣੀ ਸਾਹਿਬ ਨੇ।
ਅੱਛਾ, ਹੁਣ ਤੁਸੀਂ ਭਾਜਪਾ ਛੱਡਤਾ?
ਮੈਂ ਗਿਆ ਹੀ ਨਹੀਂ ਸੀ ਭਾਜਪਾ 'ਚ।
ਕੀ ਨੀਤੀਆਂ ਭਾਜਪਾ ਦੀ ਤੇ ਕਾਂਗਰਸ ਦੇ ਫਰਕ ਕੀ ਲੱਗਿਆ ਤੁਹਾਨੂੰ ਉਹਦੇ ਵਿੱਚ?
ਮੈਂ ਤਾਂ ਨੀਤੀਆਂ ਭਾਜਪਾ ਬਾਰੇ ਤਾਂ ਦੱਸਾਂ ਜੇ ਮੈਂ ਮੈਂ ਭਾਜਪਾ 'ਚ ਰਿਹਾ ਹੋਵਾਂ। ਇੱਕ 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 ਦਿਨ ਮੈਂ ਕਾਂਗਰਸ ਪਾਰਟੀ ਨੇ ਬਹੁਤ ਕੰਮ ਕੀਤੇ ਤੇ ਕਾਂਗਰਸ ਪਾਰਟੀ ਸੱਤ ਸਾਲ ਰਾਜ ਕੀਤਾ।
ਕਾਂਗਰਸ 'ਚ ਕੀ ਲੱਗਿਆ? ਕਾਂਗਰਸ 'ਚ ਕੀ ਲੱਗਿਆ?
ਅੱਜ ਜੇ ਐਰੋਪਲੇਨ ਜਾਂ ਸੂਈ ਦਾ ਕੰਮ ਜੋ ਵੀ ਹੋਇਆ, ਸਾਰਾ ਕਾਂਗਰਸ ਪਾਰਟੀ ਨੇ ਕੀਤਾ। ਅੱਜ ਬੀਜੇਪੀ ਸਰਕਾਰ ਤਾਨਾਸ਼ਾਹੀ ਸਰਕਾਰ ਹੈ, ਉਹ ਹਿਟਲਰ ਦਾ ਇੱਕ ਇਤਿਹਾਸ ਰਚਦੀ ਕਿ ਸਿਰਫ ਕੱਲਾ ਇੱਕ ਇੱਕ ਬੰਦੇ ਦਾ ਰਾਜ ਹੋਵੇ, ਤੇ ਕਾਂਗਰਸ ਪਾਰਟੀ ਸਾਰੇ ਧਰਮਾਂ ਦੀ ਸਾਂਝੀ ਪਾਰਟੀ ਹੈ ਔਰ ਬਿਨ ਸਾਰੇ ਹਰ ਇੱਕ ਭਾਈਚਾਰੇ ਹਰ ਇੱਕ ਭਾਈਚਾਰੇ ਦੀ ਕਾਂਗਰਸ ਪਾਰਟੀ ਲਈ ਕੰਮ ਕਰਦੀ ਹੈ।
ਪਾਰਟੀ ਨੇ ਤੁਹਾਨੂੰ ਕੀ ਕੀ ਅਹੁਦੇ ਦਿੱਤੇ ਇਸ ਟਾਈਮ ਜਿਹੜੇ ਤੁਸੀਂ ਰਹੇ ਹੋ ਜਦ ਤੱਕ?
ਮੈਂ ਪਹਿਲਾਂ ਵੀ ਯੂਥ ਕਾਂਗਰਸ ਦਾ ਇਲੈਕਟਡ ਪ੍ਰੈਜ਼ੀਡੈਂਟ ਸੀ ਤੇ ਦੁਬਾਰੋਂ ਵੀ ਮੈਂ ਇਲੈਕਟਡ ਯੂਥ ਪ੍ਰਧਾਨ ਬਣਿਆ ਸਭ ਦੀ ਪ੍ਰੇਰਨਾ ਸਦਕਾ, ਤੇ ਮੈਂ ਜ਼ਿਲ੍ਹਾ ਯੂਥ ਸਪੋਕਸ ਸਪੋਕਸਪਰਸਨ ਵੀ ਹਾਂ ਤੇ ਮੈਂ ਕੋਈ ਅਸਤੀਫਾ ਨਹੀਂ ਦਿੱਤਾ। ਮੈਂ ਆਪਣੀ ਆਪਣੇ ਪਾਰਟੀ ਤੇ ਜਿਹੜੇ ਅਹੁਦੇ ਤੇ ਮੈਂ ਸੀ ਉਵੇਂ ਹੀ ਹਾਂ।
ਅੱਜ ਦਾ ਜਿਹੜਾ ਇੱਥੇ ਸ਼ਤਰਾਣੇ ਆਉਣ ਦਾ, ਉਹ ਸਾਹ ਦਰਬਾਰਾ ਸਿੰਘ ਜੀ ਜੋ ਸਾਡੇ ਇੱਥੇ ਹਲਕਾ ਇੰਚਾਰਜ ਨੇ, ਇਹਨਾਂ ਅਗਵਾਈ ਦੇ ਵਿੱਚ ਸਾਰੀ ਸਾਡੀ ਜਿਹੜੀ ਕਾਂਗਰਸ ਪਾਰਟੀ ਦੀ ਸ਼ਤਰਾਣੇ ਹਲਕੇ ਦੀ ਸੀਨੀਅਰ ਲੀਡਰਸ਼ਿਪ ਬੈਠੀ ਆ।
ਤੇ ਸਾਡੇ ਚੌਧਰੀ ਅਮਨ ਜੀ, ਜੋ ਬਲਾਕ ਯੂਥ ਕਾਂਗਰਸ ਦੇ ਪਹਿਲਾਂ ਵੀ ਪੰਜ ਸਾਲ ਪ੍ਰਧਾਨ ਰਹੇ ਨੇ, ਹੁਣ ਵੀ ਸਾਡੇ ਬਲਾਕ ਦੇ ਪ੍ਰਧਾਨ ਨੇ ਇਹ। ਉਹ ਕੁਛ ਇਹਨਾਂ ਨੂੰ ਗਲਤਫਹਿਮੀ ਦੇ ਨਾਲ ਉੱਥੋਂ ਬੀਜੇਪੀ ਜੁਆਇਨ ਕਰਾਈ ਗਈ, ਜਦ ਕਿ ਇਹਨਾਂ ਨੇ ਬਿਲਕੁਲ ਨਹੀਂ ਸੀ ਕੀਤੀ, ਕਿਸੇ ਕੰਮ ਗਏ ਸੀ। ਜਦੋਂ ਪਤਾ ਲੱਗਿਆ ਤਾਂ ਸਾਰਿਆਂ ਨੇ ਸਾਡੇ ਇੱਥੇ ਸ਼ਤਰਾਣੇ ਹਲਕੇ ਦੇ ਸਾਡੇ ਕਾਂਗਰਸ ਪਾਰਟੀ ਦੇ ਸਾਥੀਆਂ ਨੇ ਇਹਨਾਂ ਨਾਲ ਗੱਲ ਕੀਤੀ ਤੇ ਸਾਰਿਆਂ ਦੇ ਕਹਿਣ ਤੇ ਅਮਨ ਜੀ ਨੇ ਕਿਹਾ ਵੀ ਨਹੀਂ, ਕੋਈ ਗੱਲ ਨਹੀਂ, ਤੁਸੀਂ ਦੁਬਾਰੇ ਆਓ ਮੇਰੇ ਕੋਲੇ ਤੇ ਮੈਂ ਇਹਦਾ ਸਪਸ਼ਟੀਕਰਨ ਦਊਂ। ਤੇ ਮੈਂ ਆਪਣੇ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਇਹਨਾਂ ਦਾ ਜਿਹੜਾ ਇਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਮੈਂ ਕਾਂਗਰਸ ਪਾਰਟੀ ਦੇ ਵਿੱਚ ਉਸੇ ਤਰ੍ਹਾਂ ਬਲਾਕ ਪ੍ਰਧਾਨ ਦੇ ਤੌਰ ਤੇ ਕੰਮ ਕਰੂੰਗਾ ਪੂਰੀ ਮਿਹਨਤ ਤੇ ਲਗਨ ਨਾਲ। ਮੈਂ ਇਹਨਾਂ ਦੇ ਦਿਲ ਦੀਆਂ ਗਹਿਰਾਈਆਂ 'ਚੋਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਕਾਂਗਰਸ ਪਾਰਟੀ ਦੇ ਲਈ ਦਿਨ ਰਾਤ ਮਿਹਨਤ ਕਰਨ ਦਾ ਸਾਡੇ ਨਾਲ ਪ੍ਰਣ ਕੀਤਾ। ਕਿ ਪਾਰਟੀ ਪ੍ਰਤੀ ਕੋਈ ਨਾਰਾਜ਼ਗੀ ਨਹੀਂ ਹੈਗੀ ਇਹਨਾਂ ਦੀ, ਉਹ ਗਲਤਫਹਿਮੀ ਸੀ। ਮੇਰੀ ਕੱਲ੍ਹ ਰਾਜਾ ਵੜਿੰਗ ਜੀ ਨਾਲ, ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲ ਹੋਈ। ਮੈਨੂੰ ਉਹਨਾਂ ਨੇ ਕਿਹਾ ਵੀ ਕੀ ਗੱਲ ਹੋਈ ਆ, ਵੀ ਤੁਸੀਂ ਆਪ ਅਮਨ ਨਾਲ ਗੱਲ ਕਰਿਓ। ਤੇ ਮੈਂ ਜਦੋਂ ਇਹਨਾਂ ਨਾਲ ਸਾਰਿਆਂ ਨਾਲ ਗੱਲ ਕੀਤੀ, ਇਹਨਾਂ ਨੇ ਕਿਹਾ ਆਪਾਂ ਕੱਲ੍ਹ ਦਾ ਪ੍ਰੋਗਰਾਮ ਰੱਖ ਕੇ ਆਪਾਂ ਇਕੱਠੇ ਇਹਨਾਂ ਨੂੰ ਮਿਲਾਂਗੇ। ਕੋਈ ਨਾਰਾਜ਼ਗੀ ਵਾਲੀ ਨਹੀਂ, ਸਾਡਾ ਛੋਟਾ ਭਰਾ ਤੇ ਸਾਨੂੰ ਇਹਦੀ ਜ਼ਰੂਰਤ ਆ, ਕਾਂਗਰਸ ਪਾਰਟੀ ਨੂੰ ਇਹਦੀ ਜ਼ਰੂਰਤ ਆ ਤੇ ਤਨਦੇਹੀ ਦੇ ਨਾਲ ਇਹ ਕਾਂਗਰਸ ਪਾਰਟੀ ਲਈ ਕੰਮ ਕਰੂਗਾ। ਕਾਂਗਰਸ ਪਾਰਟੀ ਦੇ ਵਿੱਚ ਜਿੰਨੇ ਵੀ ਨੇਤਾਗਣ ਆਉਂਦੇ ਨੇ, ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦਾ। ਗਾਂਧੀ ਜੀ ਵੀ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਬਾਕੀ ਗੱਲ ਹੈ ਵੀ ਕਾਂਗਰਸ ਪਾਰਟੀ ਵੱਡੀ ਪਾਰਟੀ, ਇੱਕ ਸੌ ਅਠੱਤੀ ਸਾਲ ਪੁਰਾਣੀ ਪਾਰਟੀ ਆ। ਜਿਹੜਾ ਵੀ ਉਸ ਪਾਰਟੀ ਦੇ ਅਸੂਲਾਂ ਤੇ ਉਸ ਦੀ ਵਿਚਾਰਧਾਰਾ ਤੇ ਨਾਲ ਸਹਿਮਤ ਆ ਤੇ ਉਹ ਕਾਂਗਰਸ ਪਾਰਟੀ ਦੇ ਨਾਲ ਸਾਡੇ ਚੱਲ ਕੇ ਕਾਂਗਰਸ ਪਾਰਟੀ ਦੇ ਲਈ ਤਕੜਾ ਕਰ, ਸਾਰੇ ਵਰਕਰ ਇੱਕ ਤਨਦੇਹੀ ਦੇ ਨਾਲ ਲੱਗੇ ਨੇ। ਉਹੀ ਕੜੀ ਦੇ ਵਿੱਚ ਗਾਂਧੀ ਜੀ ਆਏ ਨੇ ਤੇ ਉਹਨਾਂ ਨੂੰ ਵੀ ਅਸੀਂ ਆਪਣੇ ਵੱਲੋਂ ਜੀ ਆਇਆਂ ਆਖਦੇ।
ਅ- ਅਗਰ ਕੱਲ ਨੂੰ ਹਾਈ ਕਮਾਂਡ ਨੂੰ ਉਮੀਦਵਾਰ ਐਲਾਨ ਜੇ ਲੋਕ ਸਭਾ ਹਲਕਾ ਪਟਿਆਲਾ ਤੋਂ, ਤਾਂ ਤੁਸੀਂ ਕਿਵੇਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਾਰਟੀ ਦੇ ਯੋਗਦਾਨ ਹੋਊਗਾ ਹਲਕੇ ਸ਼ਤਰਾਣੇ ਦੇ ਵਿੱਚ?
ਦੇਖੋ, ਇਹ ਹਾਈ ਕਮਾਂਡ ਦਾ, ਇਹ ਸ਼੍ਰੀਮਤੀ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ ਸਾਡੇ ਤੇ ਖੜਗੇ ਸਾਹਿਬ ਜੋ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਪ੍ਰਤਾਪ ਬਾਜਵਾ ਜੀ ਜੋ ਸਾਡੇ ਆਪੋਜੀਸ਼ਨ ਦੇ ਲੀਡਰ ਨੇ, ਇਹ ਉਹਨਾਂ ਨੇ ਤੈਅ ਕਰਨਾ। ਜਿਸ ਨੂੰ ਵੀ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਪਾਰਟੀ ਨੂੰ, ਜਿਸ ਨੂੰ ਵੀ ਇਹ ਟਿਕਟ ਦੇ ਕੇ ਭੇਜਣਗੇ, ਜਿਸ ਦੇ ਸਿਰ ਤੇ ਹੱਥ ਰੱਖਣਗੇ, ਅਸੀਂ ਉਹਨੂੰ ਪੂਰੀ ਤਨਦੇਹੀ ਦੇ ਨਾਲ ਇਹ ਸੀਟ ਜਿਤਾ ਕੇ ਭੇਜਾਂਗੇ। ਤੇ ਸ਼ਤਰਾਣੇ ਹਲਕੇ ਦੇ ਸਾਡੇ ਸਾਰੇ ਸਤਿਕਾਰਯੋਗ ਬੈਠੇ ਨੇ, ਪੂਰੀ ਤਨਦੇਹੀ ਦੇ ਨਾਲ ਇੱਥੋਂ ਜਿਤਾ ਕੇ ਭੇਜਣਗੇ। ਮੈਨੂੰ ਇਸ ਗੱਲ ਦਾ ਪੂਰਾ ਮਾਣ ਹੈ।
ਅਮਨ ਚੌਧਰੀ ਵਾਪਸ ਨਹੀਂ ਆਏ, ਅਮਨ ਚੌਧਰੀ ਜੀ ਕਿਤੇ ਗਏ ਹੀ ਨਹੀਂ ਸੀ। ਉਹ ਤਾਂ ਕਿਸ ਤਰ੍ਹਾਂ ਧੋਖੇਬਾਜ਼ੀ ਉਹਨਾਂ ਨਾਲ ਹੋਈ ਸੀ। ਸੋ ਜਦੋਂ ਹੀ ਉਹਨਾਂ ਦੇ ਬੀਜੇਪੀ ਸ਼ਾਮਲ ਹੋਣ ਦੀ ਖਬਰ ਸਾਨੂੰ ਮਿਲੀ ਤਾਂ ਅਸੀਂ ਸੀਨੀਅਰ ਹਲਕੇ ਦੇ ਜਿੰਨੇ ਵੀ ਸੀਨੀਅਰ ਆਗੂ ਸਾਹਿਬਾਨ ਸੀ, ਜਿਨ੍ਹਾਂ ਦੇ ਵਿੱਚ ਨਰਿੰਦਰ ਸਿੰਗਲਾ ਜੀ, ਸਾਡੇ ਬਲਾਕ ਦੇ ਪ੍ਰਧਾਨ ਰਣਜੀਤ ਜੀ, ਨਿਰਮਲ ਪੰਨੂ ਜੀ, ਸਾਡੇ ਸਰਪੰਚ ਸਾਹਿਬ, ਲੰਬੜਦਾਰ ਜੀ ਤੇ ਸਾਡੇ ਸਰਦਾਰ ਦਲੇਰ ਸਿੰਘ, ਹਰਪਿੰਦਰ ਹੁਣੀ ਬਾਈ, ਸਾਰੇ ਦਤਾਲ ਵਾਲੇ, ਸਾਰਿਆਂ ਨਾਲ ਅਸੀਂ ਇਹ ਸਲਾਹ ਮਸ਼ਵਰਾ ਕੀਤਾ ਕਿ ਕੀ ਹੋਇਆ। ਇਹਨਾਂ ਸਾਰਿਆਂ ਨੇ ਇੱਕ ਕਲੈਕਟਿਵ ਐਫਰਟ ਕਰਕੇ ਜਦੋਂ ਅਮਨ ਚੌਧਰੀ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਕਿਹਾ ਕਿ ਮੇਰੇ ਨਾਲ ਧੋਖਾ ਹੋਇਆ, ਤੁਸੀਂ ਸਾਰੇ ਸੀਨੀਅਰ ਆਗੂ ਮੇਰੇ ਕੋਲ ਆਓ, ਮੈਂ ਆਪਣੀ ਗੱਲ ਆ ਜਿਹੜੀ ਉਹ ਸਪਸ਼ਟ ਕਰਨੀ ਚਾਹੁੰਦਾ। ਸੋ ਉਸੇ ਕੰਟੈਸਟ ਦੇ ਵਿੱਚ ਅਸੀਂ ਅਮਨ ਜੀ ਕੋਲ ਆਏ। ਦੇਖੋ, ਅਮਨ ਜੀ ਪਾਰਟੀ ਦੇ ਜੁਝਾਰੂ ਸਾਡੇ ਲੀਡਰ ਨੇ, ਪੁਰਾਣੇ ਲੀਡਰ ਨੇ, ਪਿਛਲੇ ਪੰਜ ਸਾਲ ਸਾਡੇ ਯੂਥ ਦੇ ਪ੍ਰਧਾਨ ਰਹੇ ਨੇ। ਇਸ ਵਾਰ ਵੀ ਇਹਨਾਂ ਅਨਅਪੋਜ਼ਡ ਵੋਟਾਂ ਪਈਆਂ ਸੀ ਔਰ ਇਹ ਬਕਾਇਦਾ ਤੌਰ ਤੇ ਜਿਹੜੇ ਵੋਟਾਂ ਦੇ ਨਾਲ ਜਿੱਤੇ ਹੋਏ ਪ੍ਰਧਾਨ ਨੇ। ਸੋ ਅਸੀਂ ਇਹਨਾਂ ਦਾ ਫਿਰ ਦੁਬਾਰਾ ਅੱਜ ਪਾਰਟੀ 'ਚ ਆਉਣ ਤੇ ਧੰਨਵਾਦ ਕਰਦੇ ਹਾਂ ਔਰ ਮੈਂ ਮੇਰੀ ਪੂਰੀ ਟੀਮ, ਸਾਡੀ ਜਿੰਨੀ ਵੀ ਟੀਮ ਆ, ਉਹਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਨਰਿੰਦਰ ਜੀ ਦੀ ਐਫਰਟ ਸੀ, ਸਰਦਾਰ ਦਲੇਰ ਸਿੰਘ ਦੀ ਐਫਰਟ ਸੀ, ਨਿਰਮਲ ਪੰਨੂ ਜੀ ਦੀ ਐਫਰਟ ਸੀ, ਧਾਮੀ ਸਾਹਿਬ ਦੀ ਐਫਰਟ ਸੀ, ਸਰਦਾਰ ਰਣਜੀਤ ਸਿੰਘ ਦੀ, ਇਹਨਾਂ ਨੇ ਸਾਰਿਆਂ ਨੇ, ਸਾਡੇ ਚੇਅਰਮੈਨ ਨੇ ਪ੍ਰਤਾਪ ਬਾਈ ਦੀ ਤੇ ਸਾਡਾ ਸਰਪੰਚ ਨੇ ਮਰਕ ਸਾਹਿਬ ਉਹਨਾਂ ਦੀ, ਇਹਨਾਂ ਨੇ ਸਾਰਿਆਂ ਨੇ ਬਹੁਤ ਕੋਸ਼ਿਸ਼ ਕਰਕੇ ਜਿਹੜਾ ਸਾਡਾ ਸੀ ਇਹ ਕੰਮ ਕੀਤਾ।
ਪ੍ਰਤਾਪ ਦਤਾਲ,
ਸੋ ਮੈਂ ਇਸ ਟਾਈਮ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਹੰਤ ਖਨੌੜਾ ਜੀ, ਜੋ ਕਿ ਹੁਣ ਇੱਥੇ ਹਾਜ਼ਰ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਅਮਨ ਜੀ ਨੂੰ ਦੁਬਾਰਾ ਤੋਂ ਪਾਰਟੀ ਦੇ ਵਿੱਚ ਲੈ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਵੀ ਕੀਤੀ ਹੈ ਔਰ ਅਮਨ ਜੀ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਪਹਿਲਾਂ ਦੀ ਤਰ੍ਹਾਂ ਪਾਰਟੀ ਦੇ ਲਈ ਚੌਵੀ ਘੰਟੇ ਜਿਹੜਾ ਕੰਮ ਕਰ ਕੰਮ ਕਰਦਾ ਰਹੂੰ।
ਤੇ ਗਾਂਧੀ ਨੂੰ ਕਿਵੇਂ ਦੇਖਦੇ ਹੋ ਤੁਸੀਂ ਜਾਣ ਨਾਲ ਜੀ?
ਸਰ, ਅਸੀਂ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ। ਕਾਂਗਰਸ ਪਾਰਟੀ, ਸਾਡੀ ਹਾਈ ਕਮਾਂਡ ਜਿਸ ਵੀ ਕੈਂਡੀਡੇਟ ਨੂੰ ਲੋਕ ਸਭਾ ਹਲਕੇ ਦੇ ਲਈ ਚੁਣ ਕੇ ਭੇਜੂਗੀ, ਅਸੀਂ ਪੂਰੀ ਤਨਦੇਹੀ ਦੇ ਨਾਲ ਉਸ ਕੈਂਡੀਡੇਟ ਦਾ ਸਵਾਗਤ ਵੀ ਕਰਾਂਗੇ, ਸਪੋਰਟ ਵੀ ਕਰਾਂਗੇ। ਹਰ ਤਰ੍ਹਾਂ ਦੀ ਸਪੋਰਟ ਜਿਹੜੀ ਹਲਕਾ ਸ਼ੁਤਰਾਣਾ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਸ ਲਈ ਤਿਆਰ ਹੈ। ਸੋ ਡਾਕਟਰ ਧਰਮਵੀਰ ਗਾਂਧੀ ਜੀ ਨੇ ਜੁਆਇਨ ਕੀਤਾ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪਾਰਟੀ ਜਿਸ ਵੀ ਕੈਂਡੀਡੇਟ ਨੂੰ ਟਿਕਟ ਦੇਊਗੀ, ਹਲਕਾ ਸ਼ੁਤਰਾਣਾ ਦਾ ਸਮੁੱਚੀ ਕਾਂਗਰਸ ਪਾਰਟੀ ਉਹਦੀ ਪਿੱਠ ਤੇ ਖੜੂਗੀ ਔਰ ਅਸੀਂ ਆਪਣੀ ਹਰ ਤਰ੍ਹਾਂ ਦੀ ਹਰ ਸੰਭਵ ਕੋਸ਼ਿਸ਼ ਕਰਕੇ ਹਲਕਾ ਸ਼ੁਤਰਾਣਾ ਤੋਂ ਸਾਡੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ ਭੇਜਾਂਗੇ।
ਅਮਨ ਜੀ ਸਾਡੇ ਕਾਂਗਰਸ ਪਾਰਟੀ ਦੇ ਯੂਥ ਦੇ ਸੀਨੀਅਰ ਲੀਡਰ ਨੇ। ਭੁੱਲ ਭੁਲੇਖੇ ਨਾਲ ਜਿਵੇਂ ਕੋਈ ਬੰਦਾ ਗੱਡੀ 'ਚ ਚੜ੍ਹ ਕੇ ਲੈ ਜਾਂਦਾ ਹੈ, ਬਰਗਲਾ ਕੇ ਲੈ ਗਏ ਸੀ, ਇਹਦੇ ਘੰਟੇ ਦੋ ਘੰਟੇ ਪਿੱਛੇ ਨੂੰ ਜੁਆਇਨ ਕਰਾ ਲਿਆ ਸੀ, ਪਰ ਇਹ ਆਪਣੀ ਮਾਂ ਪਾਰਟੀ ਵਿੱਚ ਦੁਬਾਰਾ ਵਾਪਸ ਆ ਗਏ ਨੇ। ਇਹਨਾਂ ਦੀ ਆਪਣੀ ਪਾਰਟੀ ਹੈ। ਇਹ ਅਸੀਂ ਇਹਨਾਂ ਦਾ ਉਰੇ ਆਇਆਂ ਦੇ ਬੜਾ ਧੰਨਵਾਦ ਕਰਦੇ ਨੇ, ਸਾਰਾ ਸਾਡਾ ਮਾਣ ਰੱਖਿਆ ਵੀ ਜੋ ਭੁਲੇਖੇ ਨਾਲ ਲੈ ਗਏ ਸੀ। ਇਹਨਾਂ ਨੂੰ ਜੁਆਇਨਿੰਗ ਸਮੇਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਖਨੋੜਾ ਸਾਹਿਬ, ਸਾਡੇ ਹਲਕੇ ਦੇ ਇੰਚਾਰਜ ਦਰਬਾਰਾ ਸਿੰਘ ਜੀ, ਰਣਜੀਤ ਸਿੰਘ ਜੀ ਮੁਲ- ਮਤੌਲੀ ਬਲਾਕ ਪ੍ਰਧਾਨ ਤੇ ਬਾਕੀ ਸਾਰੀ ਕਾਂਗਰਸੀ ਲੀਡਰਸ਼ਿਪ ਇਸ ਸਮੇਂ ਹਾਜ਼ਰ ਹੈ।
ਸਤਪਾਲ ਜੀ, ਗੱਲ ਇਹ ਹੈ ਕਿ ਅ, ਜਿਹੜੇ ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਨੇ ਅਮਨ ਜੀ, ਉਹਨਾਂ ਨੂੰ ਕੁਝ ਲੋਕ ਧੋਖੇ ਦੇ ਨਾਲ ਲੈ ਗਏ ਸੀ। ਧੋਖੇ ਨਾਲ ਲਿਜਾ ਕੇ ਉਹਨਾਂ ਨੂੰ ਉੱਥੇ ਜੁਆਇਨਿੰਗ ਦਾ ਅ, ਜੋ ਮਾਹੌਲ ਬਣਾ ਕੇ ਕਰਵਾ ਦਿੱਤਾ ਗਿਆ। ਅਮਨ ਜੀ ਨਾ ਕਿਸੇ ਅ, ਭਾਰਤੀ ਜਨਤਾ ਪਾਰਟੀ 'ਚ ਗਏ ਸੀ। ਉਹ ਯੂਥ ਕਾਂਗਰਸ ਦੇ ਪਹਿਲੇ ਵੀ ਪ੍ਰਧਾਨ ਸੀ, ਹੁਣ ਵੀ ਪ੍ਰਧਾਨ ਨੇ ਔਰ ਵੱਧ ਚੜ੍ਹ ਕੇ ਇਸ ਹਲਕੇ ਦੀ ਸੇਵਾ ਕਰਨਗੇ। ਔਰ ਅੱਜ ਉਹਨਾਂ ਦੇ ਪਰਿਵਾਰ ਨੇ ਸਾਰੇ ਨੇ ਸਾਨੂੰ ਇੱਥੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਰਵਿੰਦਰ ਖਨੌੜਾ ਜੀ, ਸਾਡੇ ਇੰਚਾਰਜ ਸਾਹਿਬ ਦਰਬਾਰਾ ਸਿੰਘ ਜੀ, ਸਮੁੱਚੀ ਕਾਂਗਰਸ ਪਾਰਟੀ ਦੀ ਜੋ ਸ਼ਤਰਾਣੇ ਹਲਕੇ ਦੀ ਟੀਮ ਹੈ, ਉਹਨਾਂ ਨੇ ਆ ਕੇ ਅਮਨ ਜੀ ਦਾ ਸਵਾਗਤ ਕੀਤਾ ਹੈ ਔਰ ਮੈਂ ਵੀ ਆਪਣੇ ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਦਾ ਸਵਾਗਤ ਕਰਦਾ ਔਰ ਦਿਨ ਰਾਤ ਚੌਗੁਣੀ ਪ੍ਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ ਔਰ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਲਈ ਕਾਮਨਾ ਕਰਦਾ।